ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਵਿਦਿਆਰਥੀਆਂ ਦੇ ਜੋ ਚੈਨਲ ਤੇ ਕਮੈਂਟਸ ਆ ਰਹੇ ਹਨ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਮੇਜਰ ਪੰਜਾਬੀ ਵਿਸ਼ੇ ਦਾ ਜੋ ਸਿਲੇਬਸ ਹੈ, ਉਸ ਦੇ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਸੋ ਆਓ ਜੁੜਦੇ ਹਾਂ ਸਿਲੇਬਸ ਦੇ ਨਾਲ। ਪਿਆਰੇ ਵਿਦਿਆਰਥੀਓ, ਬੀਏ ਭਾਗ ਪਹਿਲਾ ਦਾ ਜੋ ਮੇਜਰ ਪੰਜਾਬੀ ਵਿਸ਼ੇ ਦਾ ਪੇਪਰ ਹੈ, ਇਹ ਕੁੱਲ 100 ਨੰਬਰ ਦਾ ਹੈ, ਜਿਸ ਦੇ ਵਿੱਚੋਂ 30 ਨੰਬਰ ਦੀ ਤੁਹਾਡੀ ਇੰਟਰਨਲ ਅਸੈਸਮੈਂਟ ਲੱਗਣੀ ਹੈ ਔਰ ਬਾਕੀ ਰਹਿ ਗਏ 70 ਨੰਬਰ। ਔਰ ਇਹਨਾਂ 70 ਨੰਬਰਾਂ ਦੇ ਲਈ ਤੁਹਾਡਾ ਜੋ ਇਹ ਸਾਰਾ ਸਿਲੇਬਸ ਦਿੱਤਾ ਹੋਇਆ ਹੈ, ਇਸ ਨੂੰ ਪੰਜ ਭਾਗਾਂ ਦੇ ਵਿੱਚ ਵੰਡਿਆ ਗਿਆ ਹੈ। ਪਹਿਲਾ ਭਾਗ ਜੋ ਹੋਏਗਾ, ਉਹ ਹੋਏਗਾ ਆਬਜੈਕਟਿਵ ਟਾਈਪ, ਯਾਨੀ ਕਿ ਸੱਤ ਆਬਜੈਕਟਿਵ ਟਾਈਪ ਜਾਂ ਛੋਟੇ ਲਘੂ ਉੱਤਰਾਂ ਵਾਲੇ ਪ੍ਰਸ਼ਨ ਆਉਣਗੇ। ਹਰ ਪ੍ਰਸ਼ਨ 2 ਨੰਬਰ ਦਾ ਹੋਵੇਗਾ ਤੇ ਕੁੱਲ 14 ਨੰਬਰ ਦਾ ਉਹ ਪ੍ਰਸ਼ਨ ਹੋਵੇਗਾ। ਤੇ ਬਾਕੀ ਸਿਲੇਬਸ ਜੋ ਹੈ, ਉਸ ਨੂੰ ਅੱਗੋਂ ਚਾਰ ਯੂਨਿਟਾਂ ਦੇ ਵਿੱਚ ਵੰਡਿਆ ਗਿਆ ਹੈ। ਪਹਿਲਾ ਯੂਨਿਟ ਜੋ ਹੈ, ਉਸ ਦੇ ਵਿੱਚ ਨਾਵਲ ਦਾ ਅਰਥ, ਪਰਿਭਾਸ਼ਾ ਜਾਂ ਨਾਵਲ ਦਾ ਨਿਕਾਸ ਤੇ ਵਿਕਾਸ ਜਾਂ ਨਾਵਲ ਦੀਆਂ ਪ੍ਰਵਿਰਤੀਆਂ ਜੋ ਪ੍ਰਸ਼ਨ ਬਣਦੇ ਹਨ, ਇਹਨਾਂ ਦੇ ਵਿੱਚੋਂ ਦੋ ਪ੍ਰਸ਼ਨ ਆਉਣਗੇ, ਜਿਨ੍ਹਾਂ ਚੋਂ ਵਿਦਿਆਰਥੀਆਂ ਨੇ ਇੱਕ ਕਰਨਾ ਹੋਏਗਾ ਔਰ ਇਹ ਇੱਕ ਪ੍ਰਸ਼ਨ 14 ਨੰਬਰ ਦਾ ਹੋਵੇਗਾ। ਠੀਕ ਇਸੇ ਤਰ੍ਹਾਂ ਭਾਗ ਦੂਜੇ ਦੇ ਵਿੱਚੋਂ ਯੁੱਗ ਬਦਲ ਗਿਆ ਨਾਵਲ ਦੇ ਨਾਲ ਸੰਬੰਧਿਤ ਲੇਖਕ ਦੇ ਜੀਵਨ ਰਚਨਾ ਪ੍ਰਕਿਰਿਆ ਬਾਰੇ ਜਾਂ ਨਾਵਲ ਦੇ ਵਿਸ਼ਾ ਪੱਖ ਬਾਰੇ, ਕਲਾਤਮਕ ਪੱਖ ਬਾਰੇ ਸਾਰੇ ਪ੍ਰਸ਼ਨਾਂ ਦੇ ਵਿੱਚੋਂ ਦੋ ਪ੍ਰਸ਼ਨ ਆਉਣਗੇ, ਜਿਨ੍ਹਾਂ ਵਿੱਚੋਂ ਤੁਸੀਂ ਇੱਕ ਕਰਨਾ ਹੋਵੇਗਾ, ਜੋ 14 ਨੰਬਰ ਦਾ ਹੋਵੇਗਾ। ਠੀਕ ਇਸੇ ਤਰ੍ਹਾਂ ਭਾਗ ਤੀਜਾ ਦੇ ਵਿੱਚ ਜੋ ਪ੍ਰਸ਼ਨ ਦਿੱਤੇ ਗਏ ਹਨ, ਇਹਨਾਂ ਦੇ ਵਿੱਚੋਂ ਵੀ ਦੋ ਪ੍ਰਸ਼ਨ ਆਉਣਗੇ, ਜਿਨ੍ਹਾਂ ਚੋਂ ਇੱਕ ਕਰਨਾ ਹੋਵੇਗਾ ਤੇ ਉਹ ਪ੍ਰਸ਼ਨ 14 ਨੰਬਰ ਦਾ ਹੋਵੇਗਾ। ਠੀਕ ਭਾਗ ਚੌਥਾ ਦੇ ਵਿੱਚ ਅਰਥਬੋਧ ਜਾਂ ਵਾਕਬੋਧ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਬਣਦੇ ਹਨ, ਇਹਨਾਂ ਦੇ ਵਿੱਚੋਂ ਦੋ ਪ੍ਰਸ਼ਨ ਆਉਣਗੇ, ਜਿਨ੍ਹਾਂ ਚੋਂ ਤੁਸੀਂ ਇੱਕ ਕਰਨਾ ਹੋਵੇਗਾ ਤੇ ਕੁੱਲ ਪ੍ਰਸ਼ਨ ਇਹ ਪ੍ਰਸ਼ਨ ਵੀ 14 ਨੰਬਰ ਦਾ ਹੋਵੇਗਾ। ਸੋ ਇਸ ਤਰ੍ਹਾਂ ਕੁੱਲ ਪੰਜ ਯੂਨਿਟ ਹੋਣਗੇ ਪੇਪਰ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਪਹਿਲਾ ਜੋ ਯੂਨਿਟ ਹੋਵੇਗਾ ਆਬਜੈਕਟਿਵ ਟਾਈਪ, ਉਹ ਕੰਪਲਸਰੀ ਹੋਵੇਗਾ ਤੇ ਬਾਕੀਆਂ ਦੇ ਯੂਨਿਟਸ ਦੇ ਵਿੱਚੋਂ, ਬਾਕੀਆਂ ਦੇ ਭਾਗਾਂ ਦੇ ਵਿੱਚੋਂ ਦੋ ਦੋ ਪ੍ਰਸ਼ਨ ਆਉਣਗੇ, ਜਿਨ੍ਹਾਂ ਚੋਂ ਇੱਕ ਇੱਕ ਕਰਨਾ ਹੋਵੇਗਾ। ਭਾਵ ਕੁੱਲ ਪੰਜ ਪ੍ਰਸ਼ਨ ਕਰਨੇ ਆ ਤੇ ਹਰ ਪ੍ਰਸ਼ਨ 14 ਨੰਬਰ ਦਾ ਹੋਣ ਸਦਕਾ ਟੋਟਲ ਤੁਹਾਡੇ ਬਣ ਗਏ 70 ਨੰਬਰ। ਉਮੀਦ ਹੈ ਵਿਦਿਆਰਥੀਆਂ ਨੂੰ ਸਿਲੇਬਸ ਦੇ ਬਾਰੇ ਪੂਰੀ ਤਰ੍ਹਾਂ ਸਪਸ਼ਟ ਹੋ ਗਿਆ ਹੋਵੇਗਾ। ਸੋ ਜੁੜੇ ਰਹੋ ਚੈਨਲ ਦੇ ਨਾਲ, ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਹੋ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਕੇ ਆਪਣੀਆਂ ਪੜ੍ਹਾਈ ਸੰਬੰਧੀ ਜੋ ਸਮੱਸਿਆਵਾਂ ਹਨ, ਜੋ ਲੋੜਾਂ ਹਨ, ਜੋ ਜ਼ਰੂਰਤਾਂ ਹਨ, ਉਹਨਾਂ ਨੂੰ ਸਮੇਂ ਸਿਰ ਪੂਰੀਆਂ ਕਰ ਸਕਣ। ਸੋ ਮਿਲਾਂਗੇ ਅਗਲੇ ਲੈਕਚਰ ਲੜੀ ਦੇ ਵਿੱਚ ਨਵਾਂ ਵਿਸ਼ਾ ਲੈ ਕੇ। ਤਦ ਤੱਕ ਲਈ ਇਜਾਜ਼ਤ, ਧੰਨਵਾਦ।